ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ ਸੱਠ ਲੱਖ ਐਮਟੀ ਦੇ ਵਿੱਚੋਂ ਚੁਰੰਜਾ ਲੱਖ ਐਮਟੀ, ਉਹਦੇ ਬਣਦੇ ਪੈਸੇ ਜਿਹੜੇ ਆ ਲਗਭਗ ਅੱਠ ਹਜ਼ਾਰ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ। ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਵੱਲੋਂ ਜਿੰਨਾ ਵੱਡੇ ਫੈਸਲੇ ਲਏ ਗਏ ਉਹਨਾਂ ਦੇ ਪੱਖ 'ਚ, ਸੋ ਕੱਲ੍ਹ ਵੀ ਕਿਸਾਨਾਂ ਨਾਲ ਸੀਗੇ, ਅੱਜ ਵੀ ਆ ਤੇ ਭਵਿੱਖ ਵੀ ਅੰਦਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਲੜਾਂਗੇ। ਦੇਖਦੇ ਹੋ ਵੀ ਆ ਜੇਠ ਹਾੜ ਦੀਆਂ ਧੁੱਪਾਂ 'ਚ ਪੰਜਾਹ ਕਿਲੋ ਦਾ ਗੱਟਾ ਲੈ ਕੇ ਆਪਣੇ ਪਿੰਡੇ ਤੇ ਟਰੱਕ ਤੇ ਚੜ੍ਹਦੇ ਆ। ਸੋ ਇਹ ਲਗਾਤਾਰ ਮੰਗ ਕਰ ਰਹੇ ਸਨ ਆਪਣੇ ਰੇਟ ਰਿਵਾਈਜ਼ ਕਰਨ ਦੇ। ਸੋ ਇਸ ਵਾਰ ਇਹਨਾਂ ਦਾ ਰੇਟ ਜਿਹੜਾ ਉਹ ਦੋ ਰੁਪਏ ਇੱਕੀ ਪੈਸੇ ਤੋਂ ਦੋ ਰੁਪਏ ਚੌਂਹਠ ਪੈਸੇ ਕੀਤਾ ਤੇ ਜਿਹਦੇ ਨਾਲ ਦਸ ਕਰੋੜ ਰੁਪਇਆ ਇਹਨਾਂ ਮਜ਼ਦੂਰਾਂ ਨੂੰ ਉਹਦਾ ਲਾਭ ਹੋਣਾ। ਸੋ ਲਗਾਤਾਰ ਅਸੀਂ ਇਹ ਜਿਹੜੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਆ ਉਹਨੂੰ ਕੰਮ ਕਰ ਰਹੇ ਹਾਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਅੱਜ ਦੇ ਦਿਨ ਤੱਕ ਜਿਹੜੀ ਬੀਟ ਹੈ ਉਹ ਵੀ ਜ਼ਿਆਦਾ ਆਈ ਹੈ ਤੇ ਲਿਫਟਿੰਗ ਵੀ ਜ਼ਿਆਦਾ ਹੋ ਰਹੀ ਹੈ, ਕਿਉਂਕਿ ਇਸ ਵਾਰ ਸਮੂਥਲੀ ਆ ਗਈ ਹੈ। ਔਰ ਤੁਸੀਂ ਦੇਖਿਓ ਕਿ ਅੱਜ ਅੱਧੀ ਵੀਟ ਆ ਗਈ ਆ ਔਰ ਤੀਹ ਅਪ੍ਰੈਲ ਤੱਕ ਤੁਹਾਨੂੰ ਪੰਜਾਬ ਦੇ ਖੇਤਾਂ 'ਚ ਫਸਲ ਨਹੀਂ ਲੱਭਣੀ, ਜਿਹਨੇ ਇੰਨਾ ਇੰਨੀ ਫਾਸਟ ਇਸ ਵਾਰ ਜਿਹੜੀ ਉਹ ਆਈ ਹੈ ਕਣਕ। ਸੋ ਪੰਜਾਬ ਦੀ ਧਰਤੀ 'ਤੇ ਖੜ੍ਹੇ ਹਾਂ, ਇਸ ਧਰਤੀ ਤੋਂ ਹਮੇਸ਼ਾ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਚੱਪਾ ਚੱਪਾ ਧਰਤੀ ਤੋਂ ਉਚਾਰੀ ਜਾਂਦੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਸੋ ਇੱਥੋਂ ਅਸੀਂ ਉਹ ਘੋਰ ਨਿੰਦਿਆ ਕਰਦੇ ਹਾਂ ਔਰ ਜਿਹੜੇ ਉਹ ਕਾਤਲ ਨੇ ਉਹ ਜਲਦੀ ਫੜੇ ਜਾਣ ਔਰ ਮਿਸਾਲੀ ਸਜ਼ਾਵਾਂ ਅਜਿਹੇ ਲੋਕਾਂ ਨੂੰ ਹੋਣ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਇਸ ਕਿਸਮ ਦਾ ਵਰਤਾਰਾ ਉਹ ਜਿਹੜਾ ਰੋਕਿਆ ਜਾ ਸਕੇ। ਅਸੀਂ ਨਿੰਦਿਆ ਕਰਦੇ ਹਾਂ। ਅੱਜ ਮੈਂ ਫਿਰ ਇੱਕ ਵਾਰ ਜ਼ਿਲ੍ਹਾ malerkotla ਦੀ ਮੰਡੀ 'ਚ ਆਇਆ। ਮੇਰੇ ਨਾਲ ਸਾਡੇ M L A Malerkotla doctor ਸਾਹਿਬ ਔਰ ਪ੍ਰੋਫੈਸਰ ਸਾਹਿਬ, ਦੋਨੋਂ ਸਾਡੇ ਵਿਧਾਇਕ ਸਾਹਿਬ ਔਰ ਡਿਪਟੀ ਕਮਿਸ਼ਨਰ malerkotla ਔਰ ਐਸ ਐਸ ਪੀ malerkotla, ਸਾਰੇ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ। ਸੋ ਲਗਾਤਾਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸਿਲਸਿਲਾ ਪੰਜਾਬ ਦੇ ਅੰਦਰ ਉਹ ਡੇ ਬਾਈ ਡੇ ਪੀਕ 'ਤੇ ਜਾ ਰਿਹਾ। ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਸੱਠ ਲੱਖ ਐਮਟੀ ਜਿਹੜੀ ਅਰਾਈਵਲ ਆਈ ਹੈ, ਉਹਦੇ ਵਿੱਚੋਂ ਚੁਰੰਜਾ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ। ਸੋ ਅੰਦਾਜ਼ਨ ਢਾਈ ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਇਆ। ਸੋ ਉਹਦੇ ਵੱਲੋਂ ਜਿਹੜੀ ਪਰਚੇਜ਼ ਹੋਈ ਆ ਕਿਸਾਨਾਂ ਦੀ ਸੱਠ ਲੱਖ ਐਮਟੀ ਦੇ ਵਿੱਚੋਂ ਚੁਰੰਜਾ ਲੱਖ ਐਮਟੀ, ਉਹਦੇ ਬਣਦੇ ਪੈਸੇ ਜਿਹੜੇ ਆ ਲਗਭਗ ਅੱਠ ਹਜ਼ਾਰ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ। ਸੋ ਹੁਣੇ ਤੁਸੀਂ ਦੇਖਿਆ ਕਿਸਾਨ ਜਿਹੜਾ ਆਪਣੇ ਮੋਬਾਈਲ ਦੇ ਉੱਤੇ ਸਕਰੀਨਸ਼ਾਟ ਦੱਸ ਰਿਹਾ ਸੀਗਾ ਕਿ ਪਰਸੋਂ ਦੀ ਢੇਰੀ ਦੀ ਪਰਚੇਜ਼ ਹੋਈ ਹੈ ਤੇ ਕੱਲ੍ਹ ਉਹਦੇ ਪੈਸੇ ਪੈ ਗਏ ਆ। ਸੋ ਅੱਜ ਫਿਰ ਦੁਬਾਰਾ ਉਸੇ ਕਿਸਾਨ ਦੀ ਜਿਹੜੀ ਉਹ ਢੇਰੀ ਮੈਂ ਪਰਚੇਜ਼ ਕਰਾਈ ਹੈ। ਸੋ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦਾ ਆਦੇਸ਼ ਆ ਵੀ ਮੰਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ, ਮਜ਼ਦੂਰ ਨੂੰ ਨਾ ਆਵੇ। ਇਹਦੇ ਲਈ ਜਿੰਨੇ ਵੀ ਬੰਦੋਬਸਤ ਅਸੀਂ ਕੀਤੇ, ਉਹਨੂੰ ਜਾ ਕੇ ਗਰਾਸ ਰੂਟ 'ਤੇ ਉਹਨੂੰ ਫਾਲੋ ਕਰ ਰਹੇ ਹਾਂ, ਉਹਦੀ ਫੀਡਬੈਕ ਲੈ ਰਹੇ ਹਾਂ। ਸੋ ਅੱਜ ਮੈਂ ਪਹਿਲੋਂ ਸੰਗਰੂਰ ਮੰਡੀ ਸੀਗਾ, ਫਿਰ ਬਰਨਾਲਾ, ਹੁਣ malerkotla 'ਚ ਆਇਆ। ਸੋ ਬੰਪਰ ਫਸਲ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਉਹ ਵੀਟ ਦੀ ਹੈਗੀ ਆ। ਸੋ ਇਹਦਾ ਕਿਸਾਨ ਨੂੰ ਵੀ ਆਰਥਿਕ ਲਾਭ ਹੈ ਅਤੇ ਨਾਲ ਦੀ ਨਾਲ ਜਿਹੜਾ ਸਾਡਾ ਸਾਨੂੰ ਕੇਂਦਰੀ ਭੰਡਾਰ ਦੇ ਲਈ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮ ਟੀ ਦਾ, ਉਹ ਵੀ ਅਸੀਂ ਸਹਿਜੇ ਪੂਰਾ ਕਰਾਂਗੇ। ਸੋ ਲਗਾਤਾਰ ਜਿਹੜਾ ਸਭ ਤੋਂ ਰੋਸ਼ਨ ਪੱਖ ਉਹ ਇਹ ਆ ਕਿ ਜਿਹੜੀ ਮਾਨ ਸਾਹਿਬ ਦੀ ਕਮਿਟਮੈਂਟ ਆ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਇਕੱਲਾ ਇਕੱਲਾ ਦਾਣਾ ਐਮ ਐਸ ਪੀ 'ਤੇ ਚੱਕਾਂਗੇ ਅਤੇ ਨਾਲ ਦੀ ਨਾਲ ਜਿਹੜੀ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਉਹਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਨੋਂ ਗੱਲਾਂ ਬਹੁਤ ਮਤਲਬ ਰੋਸ਼ਨ ਨੇ। ਸੋ ਕਿਸਾਨ ਦੀਆਂ ਮੰਡੀ ਦੇ ਅੰਦਰ ਦੋ ਹੀ ਮੰਗਾਂ ਹੁੰਦੀਆਂ ਨੇ ਜਾਂ ਲੋੜਾਂ ਉਹਦੀਆਂ, ਇੱਕ ਤਾਂ ਟਾਈਮ ਸਿਰ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਅਤੇ ਖਰੀਦੀ ਹੋਈ ਫਸਲ ਦਾ ਟਾਈਮ ਸਿਰ ਉਹਨੂੰ ਜਿਹੜਾ ਉਹ ਉਹਦਾ ਮੁਆਵਜ਼ਾ ਮਿਲ ਜਾਵੇ, ਪੈਸੇ ਮਿਲ ਜਾਣ, ਤਾਂ ਜੋ ਅਗਲੀ ਫਸਲ ਦੀ ਤਿਆਰੀ ਜਿਹੜੀ ਉਹ ਸਹਿਜੇ ਕਰ ਸਕੇ। ਸੋ ਇਹ ਸਾਰੇ ਕੰਮ ਜਿਹੜੇ ਪੰਜਾਬ ਦੇ ਅੰਦਰ ਮੈਰਿਟ 'ਤੇ ਚੱਲ ਰਹੇ ਆ। ਨਹੀਂ, ਉਹ ਤਾਂ ਕਿਸੇ ਵੀ ਆਰਗੇਨਾਈਜੇਸ਼ਨ ਦਾ ਆਪਣਾ ਫੰਡਾਮੈਂਟਲ ਰਾਈਟ ਹੈਗਾ, ਲੇਕਿਨ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਵੱਲੋਂ ਜਿੰਨਾ ਵੱਡੇ ਫੈਸਲੇ ਲਏ ਗਏ ਉਹਨਾਂ ਦੇ ਪੱਖ 'ਚ, ਸੋ ਕੱਲ੍ਹ ਵੀ ਕਿਸਾਨਾਂ ਨਾਲ ਸੀਗੇ, ਅੱਜ ਵੀ ਆ ਅਤੇ ਭਵਿੱਖ ਵੀ ਅੰਦਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਲੜਾਂਗੇ।
ਹੁਣੀ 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 ਜੀ ਤੁਹਾਡੇ ਆਉਣ ਤੋਂ ਪਹਿਲਾਂ ਨੌ ਕੂਲਰ ਜਿਹੜੇ ਨੇ ਉਹ ਲਾਏ ਗਏ ਨੇ, ਮੈਂ ਉਦਘਾਟਨ ਕਰਕੇ ਹਟਿਆ।
ਮੰਡੀ ਦੇ ਅੰਦਰ
ਵੀਹ ਸਾਲ ਬਾਅਦ, ਵੀਹ ਸਾਲ ਬਾਅਦ ਲੱਗੇ ਨੇ, ਵੀਹ
ਇਹ ਅੱਜ ਇਹ ਅੱਜ ਕਿੱਥੇ ਗਏ ਜੀ? ਹੈ ਤਾਂ ਪਹਿਲਾਂ
ਸਾਹਿਬ, ਹੁਣ ਲੇਕਿਨ ਸੀਜ਼ਨ ਤਾਂ ਲੰਘ ਚਲਿਆ।
ਸਾਲ ਬਾਅਦ ਲੱਗੇ ਨੇ ਜੀ।
ਬੇਸਿਕਲੀ ਬੇਸਿਕਲੀ ਦੇਖੋ ਗੱਲ ਇਹ ਆ ਬੇਸਿਕਲੀ ਗੱਲ ਇਹ ਆ ਕਿ ਦੋਵੇਂ ਸੀਜ਼ਨ ਪੰਜਾਬ ਦੇ ਅੰਦਰ, ਚਾਹੇ ਵੀਟ ਦਾ ਚਾਹੇ ਪੈਡੀ ਦਾ, ਬਿਗੇਸਟ ਮੂਵਮੈਂਟ ਇਹ 'ਚ ਹੁੰਦੀ ਹੈ। ਸੋ ਐਡੇ ਵੱਡੇ ਸੀਜ਼ਨ, ਤੁਸੀਂ ਸੋਚੋ ਤਾਂ ਸਹੀ ਵੀ ਅੱਧਿਓਂ ਵੱਧ ਪੰਜਾਬ ਇਹਦੇ ਨਾਲ ਡਾਇਰੈਕਟ ਜੁੜਿਆ ਹੈ। ਸਾਡੇ ਕਿਸਾਨ ਜੁੜੇ ਆ, ਸਾਡੇ ਕੰਜ਼ਿਊਮਰ ਜੁੜੇ ਆ, ਸਾਡਾ ਮਜ਼ਦੂਰ ਜੁੜਿਆ, ਸਾਡਾ ਆੜ੍ਹਤੀ ਜੁੜਿਆ, ਮਿਲਰ ਜੁੜਿਆ। ਸੋ ਐਡੇ ਵੱਡੇ ਬਿਗੇਸਟ ਐਕਸਰਸਾਈਜ਼ ਜਦੋਂ ਹੁੰਦੀ ਆ ਤਾਂ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਕੋਈ ਘਾਟ ਵੀ ਰਹਿ ਸਕਦੀ ਹੈ, ਲੇਕਿਨ ਇਹ ਸਰਕਾਰ ਐਸੀ ਆ ਜਿਹੜੇ ਸਵਾਲਾਂ ਤੋਂ ਮੁੱਖ ਨਹੀਂ ਮੋੜਦੀ। ਲਗਾਤਾਰ ਜਿਵੇਂ ਐਮ ਐਲ ਏ ਸਾਹਿਬ ਨੇ ਦੱਸਿਆ ਤੇ ਅੱਜ ਹੀ ਜਿਹੜੇ ਨੌ ਵਾਟਰ ਕੂਲਰ ਲਾਏ ਆ। ਸੋ ਜਿੱਥੇ ਕਿਤੇ ਵੀ ਕੋਈ ਸਮੱਸਿਆ ਸਾਨੂੰ ਲੱਭਦੀ ਆ, ਔਰ ਇਸ ਸੀਜ਼ਨ ਦੇ ਦੌਰਾਨ ਮੈਂ ਜਿਹੜਾ ਸਭ ਤੋਂ ਇੱਕ ਹੋਰ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ ਉਹ ਇਹ ਆ ਵੀ ਜਿਹੜੇ ਸਾਡੇ ਲੋਡਿੰਗ ਵਾਲੇ ਮਜ਼ਦੂਰ ਨੇ, ਤੁਸੀਂ ਦੇਖਦੇ ਹੋ ਵੀ ਆ ਜੇਠ ਹਾੜ ਦੀਆਂ ਧੁੱਪਾਂ 'ਚ ਪੰਜਾਹ ਕਿੱਲੋ ਦਾ ਗੱਟਾ ਲੈ ਕੇ ਆਪਣੇ ਪਿੰਡੇ 'ਤੇ ਟਰੱਕ 'ਤੇ ਚੜ੍ਹਦੇ ਆ। ਸੋ ਇਹ ਲਗਾਤਾਰ ਮੰਗ ਕਰ ਰਹੇ ਸਨ ਆਪਣੇ ਰੇਟ ਰਿਵਾਈਜ਼ ਕਰਨ ਦੇ। ਸੋ ਇਸ ਵਾਰ ਇਹਨਾਂ ਦਾ ਰੇਟ ਜਿਹੜਾ ਉਹ ਦੋ ਰੁਪਏ ਇੱਕੀ ਪੈਸੇ ਤੋਂ ਦੋ ਰੁਪਏ ਚੌਂਹਠ ਪੈਸੇ ਕੀਤਾ ਅਤੇ ਜਿਹਦੇ ਨਾਲ ਦਸ ਕਰੋੜ ਰੁਪਇਆ ਇਹਨਾਂ ਮਜ਼ਦੂਰਾਂ ਨੂੰ ਉਹਦਾ ਲਾਭ ਹੋਣਾ।
Very good, very good.
ਸੋ ਲਗਾਤਾਰ ਅਸੀਂ ਇਹ ਜਿਹੜੇ ਲੋਕਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਆ, ਉਹਨੂੰ ਕੰਮ ਕਰ ਰਹੇ ਹਾਂ। ਨਹੀਂ, ਕੋਈ ਸਮੱਸਿਆ ਨਹੀਂ। ਦੇਖੋ, ਪੰਦਰਾਂ ਲੱਖ ਐਮ ਟੀ ਸਾਡਾ ਡਾਇਰੈਕਟ ਮੰਡੀਆਂ ਚੋਂ ਡਿਲੀਵਰ ਹੋ ਜਾਣਾ, ਜਿਹੜਾ ਮਤਲਬ ਜਾਣਾ ਬਾਹਰ। ਸੋ ਬਾਕੀ ਅਸੀਂ ਪੰਜਾਬ 'ਚ ਇੰਤਜ਼ਾਮ ਕੀਤੇ ਆ। ਮੈਂ ਤੁਹਾਨੂੰ ਕਿਉਂਕਿ ਇਹ ਜਿਹੜਾ ਪੰਜਾਬ ਦੇ ਅੰਦਰ ਇੱਕ ਕਈ ਵਾਰੀ ਪੈਨਿਕ ਜਿਹਾ ਬਣਿਆ ਰਹਿੰਦਾ ਐਮ ਏ ਪੀ ਸਪੇਸ ਨੂੰ ਲੈ ਕੇ, ਕੱਲਾ ਕੱਲਾ ਦਾਣਾ ਨਾ ਕੇਵਲ ਉਹਨੂੰ ਖਰੀਦਾਂਗੇ ਬਲਕਿ ਉਹਦੀ ਰਾਖੀ ਵੀ ਕਰਾਂਗੇ। ਆਲ ਬੰਦੋਬਸਤ ਜਿਹੜੇ ਆ ਪੰਜਾਬ ਦੇ ਅੰਦਰ ਉਹ ਸਰਕਾਰ ਨੇ ਕੀਤੇ ਆ।
ਲਿਫਟਿੰਗ ਨਹੀਂ ਹੋ ਰਹੀ।
ਨੂੰ ਲੈ ਕੇ ਕੀ ਕਹੋਗੇ ਸਰ?
ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, ਅੱਗ ਨਾਲ ਵੀ ਹੋਇਆ, ਬਰਸਾਤ ਨਾਲ ਵੀ ਹੋਇਆ, ਉਹਨਾਂ ਨੂੰ ਕੀ ਕੋਈ ਮੁਰੱਬੇ
ਅੱਤ
ਨਹੀਂ, ਬਿਲਕੁਲ, ਇਹ ਅਨਫੋਰਚੂਨੇਟਲੀ ਇਹ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਅੰਦਰ, ਉਹ ਇਹਦੀ ਅਸੈਸਮੈਂਟ ਲਾਈ ਜਾ ਰਹੀ ਹੈ।
ਬੰਦੇ ਉਹਨਾਂ ਦਾ ਕੋਈ?
ਅ, ਜਿਹੜਾ ਵੀ ਕੋਈ ਨੁਕਸਾਨ ਕਿਸਾਨ ਦਾ ਹੋਇਆ ਤਾਂ ਸਰਕਾਰ ਭਰਪਾਈ ਕਰੂਗੀ।
ਸਰ, ਇੱਕ ਮੰਡੀਆਂ ਦੀ ਜਗ੍ਹਾ ਸੈਲਰਾਂ 'ਚ ਕਣਕ ਸਿੱਟੀ ਜਾ ਰਹੀ ਆ।
ਸਰ, ਕਸ਼ਮੀਰ ਆਤੰਕਵਾਦੀ ਹਮਲਾ ਹੋਇਆ ਸਰ, ਉਹਨੂੰ ਲੈ ਕੇ ਕੀ ਅਹ, ਕਿਵੇਂ ਦੇਖਦੇ ਹੋ?
ਜਿੰਨੇ ਅ, ਤੁਸੀਂ ਕਹੋ ਇਹਦੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ, ਕੋਈ ਸ਼ਬਦ ਨਹੀਂ ਹੈ। ਮਾਨਵਤਾ ਦੇ ਪ੍ਰਤੀ ਇਸ ਕਿਸਮ ਦੀ ਕਰੂਰਤਾ ਰੱਖਣੀ ਮਨ ਦੇ ਅੰਦਰ, ਜਿਹੜਾ ਅੱਤਵਾਦ ਦਾ ਕੋਈ ਧਰਮ ਨਹੀਂ। ਸੋ ਅ, ਪੰਜਾਬ ਦੀ ਧਰਤੀ ਤੇ ਖੜ੍ਹੇ ਹਾਂ, ਇਸ ਧਰਤੀ ਤੋਂ ਹਮੇਸ਼ਾ ਹੀ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਚੱਪਾ ਚੱਪਾ ਧਰਤੀ ਤੋਂ ਉਚਾਰੀ ਜਾਂਦੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਸੋ ਇਥੋਂ ਅਸੀਂ ਉਹ ਘੋਰ ਨਿੰਦਿਆ ਕਰਦੇ ਹਾਂ ਔਰ ਜਿਹੜੇ ਉਹ ਕਾਤਲ ਨੇ ਉਹ ਜਲਦੀ ਫੜੇ ਜਾਣ ਔਰ ਮਿਸਾਲੀ ਸਜ਼ਾਵਾਂ ਅਜਿਹੇ ਲੋਕਾਂ ਨੂੰ ਹੋਣ ਤਾਂ ਜੋ ਅ, ਕਿਸੇ ਵੀ ਤਰ੍ਹਾਂ ਦਾ ਇਸ ਕਿਸਮ ਦਾ ਵਰਤਾਰਾ ਉਹ ਜਿਹੜਾ ਰੋਕਿਆ ਜਾ ਸਕੇ। ਅਸੀਂ ਨਿੰਦਿਆ ਕਰਦੇ ਹਾਂ।
ਸਰ, ਖੰਨਾ ਰੋਡ ਤੋਂ malerkotla ਤੱਕ ਜਿਹੜੇ ਹੈਗੇ ਨੇ ਰੋਡ ਚੌੜਾ ਹੋਣਾ ਸੀ।
ਉਹ ਤਾਂ ਫੋਰੈਸਟ ਦਾ ਆਪਣਾ ਭੇਜਿਆ ਹੋਇਆ ਥੋੜੇ ਦਿਨਾਂ ਚ।
ਅ, ਜੋ ਵੀ ਸਾਡੇ ਕੋਲ ਥੱਲੋਂ ਆਉਂਦੀਆਂ ਨੇ ਵੈ- ਮਤਲਬ ਅ, ਅਸੀਂ ਅ, ਉਹਦੇ ਉੱਤੇ ਐਜ਼ ਪਰ ਲਾ ਜੋ ਮੈਰਿਟ ਬਣੀ ਉਹ ਤੇ ਕੰਮ ਕਰਦੇ ਆ ਲਗਾਤਾਰ। ਇੱਕ ਤਾਂ ਤੁਸੀਂ ਇਹ, ਇਹ, ਮਤਲਬ ਇੱਦਾਂ ਆਪਾਂ ਇਹਨੂੰ ਦੇਖੀਏ ਕਿ ਪੰਜਾਬ ਦੇ ਅੰਦਰ ਤੁਸੀਂ ਰਿਕਾਰਡ ਕਢਾਓਗੇ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਅੱਜ ਦੇ ਦਿਨ ਤੱਕ ਜਿਹੜੀ ਵੀਟ ਹੈ ਉਹ ਵੀ ਜ਼ਿਆਦਾ ਆਈ ਹੈ ਅਤੇ ਲਿਫਟਿੰਗ ਵੀ ਜ਼ਿਆਦਾ ਹੋ ਰਹੀ ਹੈ, ਕਿਉਂਕਿ ਇਸ ਵਾਰ ਸਮੂਥਲੀ ਆ ਗਈ ਹੈ। ਔਰ ਤੁਸੀਂ ਦੇਖਿਓ ਕਿ ਅੱਜ ਅੱਧੀ ਵੀਟ ਆ ਗਈ ਆ ਔਰ ਤੀਹ ਅਪ੍ਰੈਲ ਤੱਕ ਤੁਹਾਨੂੰ ਪੰਜਾਬ ਦੇ ਖੇਤਾਂ 'ਚ ਫਸਲ ਨਹੀਂ ਲੱਭਣੀ, ਜਿਹਨੇ ਇੰਨਾ ਇੰਨੀ ਫਾਸਟ ਇਸ ਵਾਰ ਜਿਹੜੀ ਉਹ ਅ, ਅ, ਆਈ ਹੈ, ਅ, ਕਣਕ ਆਈ ਹੈ। ਸੋ ਚੱਕਾਂਗੇ। ਕਿਸਾਨ ਦੀਆਂ ਤਾਂ ਯਾਰ ਦੋ ਹੀ ਲੋੜਾਂ ਆ, ਉਹਨੂੰ ਅ, ਉਹਦੀ ਫਸਲ ਦੇ ਪੈਸੇ ਮਿਲ ਜਾਣ ਅਤੇ ਫਸਲ ਖਰੀਦੀ ਜਾਵੇ, ਬਾਕੀ ਕੰਮ ਤਾਂ ਸਾਡਾ, ਉਹ ਅਸੀਂ ਦੋ ਦਿਨ ਹਟ ਕੇ ਕਰ ਲਈਏ, ਅੱਗੇ ਕਰ ਲਈਏ।
ਨਹੀਂ ਸਰ, ਉਹਦੇ ਚ ਆੜ੍ਹਤੀਆਂ ਦੇ ਸ਼ਾਰਟੇਜ ਪੈਂਦੀ, ਉਹ ਕਹਿੰਦੇ ਅਸੀਂ ਹਰ ਵਾਰ ਘਾਟੇ 'ਚ ਜਾਂਦੇ ਹਾਂ।
ਅਤੇ ਅ, ਨਹੀਂ, ਕੋਈ ਗੱਲ ਨਹੀਂ, ਜਿਹੜਾ ਸ਼ਾਰਟੇਜ ਵਾਲਾ ਤੁਸੀਂ ਕਿਹਾ ਆ ਉਹਦਾ ਵੀ ਅਸੀਂ ਕੋਈ ਨਾ ਕੋਈ ਮੈਕੈਨਿਜ਼ਮ ਬਣਾਇਆ, ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਊਗੀ, ਅਸੀਂ ਲਗਾਤਾਰ ਕੰਮ ਕਰਦੇ ਹਾਂ।